ਕੀ ਹਾਲ ਆ ਬਈ, ਠੀਕ ਠਾਕ ਹੋ ਸਾਰੇ ਤੋਂ? ਓਕੇ ਆ ਰਿਪੋਰਟਾਂ। ਤੇ ਮੈਂ ਨਾ ਉਹ ਹੁਣ ਕੀ ਮੈਂ ਗੱਲ ਕਰਾਂ ਯਾਰ, ਉਹ ਚਾਹ ਵਾਲੀ ਕੁੜੀ ਦੀ, ਉਹਨੇ ਜਿਹੜੀਆਂ ਚਵਲਾਂ ਮਾਰਨੀਆਂ ਸੀ ਮਾਰ ਲੀਆਂ, ਉਹਨੇ ਰੁਪਈਏ ਇਕੱਠੇ ਕਰਨੇ ਸੀ ਕਰ ਲਏ। ਹੁਣ ਉਹ ਕਹੀ ਜਾਂਦੀ, ਕਰ ਲਈਏ ਗੱਲ ਥੋੜੀ ਜਿਹੀ ਹਨਾ। ਹੁਣ ਉਹ ਕਹੀ ਜਾਂਦੀ ਆ ਵੀ ਮੈਂ ਪੈਸੇ ਇਕੱਠੇ ਕਰੀ ਜਾਂਦੀ ਆ, ਮੈਂ ਆਪਦੇ ਭਰਾ ਦੀ ਪੈਲੀ ਬਣਾਉਣੀ ਆ ਲੋਕਾਂ ਤੋਂ ਪੈਸੇ ਇਕੱਠੇ ਕਰਕੇ। ਉਹ ਬਾਹਲੇ ਮੋਟੇ ਦਿਮਾਗ ਆ। ਤੇ ਉਹ ਕੋਲੇ ਪਹੁੰਚਿਆ ਖੜਾ ਰਫਤਾਰ, ਉਹਨੂੰ ਧਮਕੀਆਂ ਆਈ ਜਾਂਦੀਆਂ ਕੁੜੀ ਨੂੰ, ਚਾਹ ਬਣਾਉਣ ਵਾਲੀ ਕੁੜੀ ਨੂੰ, ਤੇ ਉਹਨਾਂ ਦੀ ਧਮਕੀਆਂ ਦੀ ਰੋਕਣ ਵਾਸਤੇ ਰਫਤਾਰ ਰਾਏ ਪਹੁੰਚਿਆ ਖੜਾ। ਮਾੜੀ ਜਿਹੀ ਗੱਲ ਸੁਣ ਲਓ ਇਹਦੀ।
ਉਹਦਾ ਫੋਨ ਦਿਖਾਇਆ ਜਦੋਂ ਮੈਂ ਆਇਆ। ਦੇਖੋ ਤੁਸੀਂ ਕਿਵੇਂ ਲੋਕ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰ ਰਹੇ ਆ ਹਨਾ, ਕਿਵੇਂ ਧਮਕੀਆਂ ਦੇ ਰਹੇ ਆ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਆਹ ਤੁਸੀਂ ਦੇਖ ਲਓ।
ਇਹ ਬਈ ਉਹ ਬੰਦਾ ਆ ਜਿਹਨੂੰ ਖੁਦ ਨੂੰ ਧਮਕੀਆਂ ਆਉਂਦੀਆਂ ਆ ਪਤਾ ਨਹੀਂ ਕਿਹਦੀਆਂ, ਰਾਤਾਂ ਨੂੰ ਇਹਨੂੰ ਘੇਰ ਕੇ ਕੁੱਟਦੇ ਆ ਤੇ ਇਹ ਆਪ ਜਾਨ ਬਚਾਉਂਦਾ ਆ ਪੁਲਿਸ ਥਾਣੇ ਤੇ ਜਾ ਕੇ, ਤੇ ਉਹ ਵੀ ਗਾਂਹ ਇਹਨੂੰ ਗੇਟ ਨਹੀਂ ਖੋਲਦੇ, ਉਹ ਬੰਦਾ ਜਾ ਕੇ ਉਹਦੀ ਸਪੋਰਟ ਕਰੀ ਜਾਂਦਾ ਵੀ ਇਹਨੂੰ ਧਮਕੀਆਂ ਨਾ ਘੱਲੋ ਬਈ। ਉਹ ਤੂੰ ਆਪਦੀਆਂ ਤਾਂ ਰੋਕ ਲੈ ਯਾਰ, ਤੂੰ ਕੀ ਕਰਦਾ ਫਿਰਦਾ? ਇਹਨੂੰ ਸਲੱਗ ਨੂੰ ਕਿਤੇ ਕੁਛ ਵੀ ਹੋਵੇ, ਇਹਨੂੰ ਬਸ ਦਿਖਣਾ ਚਾਹੀਦਾ ਹੈ ਵੀ ਮੈਨੂੰ ਮਸਾਲਾ ਲੱਭ ਗਿਆ, ਚੱਕ ਲੈਂਦਾ ਮੂੰਹ ਉਧਰ ਨੂੰ ਹੀ, ਤੇ ਮੁੜ ਕੇ ਇਹਦੇ ਪਿੱਛੇ ਲੋਕ ਲੱਗਦੇ ਆ ਬਈ। ਇਹ ਨਾ ਪਤਾ ਕੀ ਚੱਕਰ ਆ, ਹੁਣ ਇਹ ਇੱਥੋਂ ਵੀ ਇਹਦੇ ਪਿੱਛੇ ਲੋਕ ਲੱਗਣਗੇ, ਇਹਨੂੰ ਫੋਨ ਜਾਣਗੇ ਵੀ ਤੂੰ ਉੱਥੇ ਢੂਈ ਮਰਾਉਣ ਗਿਆ ਸੀਗਾ, ਇਹਨੂੰ ਗਾਲਾਂ ਪੈਣਗੀਆਂ, ਕਿਉਂਕਿ ਇਹ ਬੰਦਾ ਆਪਦੇ ਆਪ ਨੂੰ ਸਮਝਦਾ ਆ ਵਿੱਕੀ ਗੌਂਡਰ। ਜੇ ਬੰਦਾ ਹੁਣ ਮੰਨ ਲਓ ਆਪਦੇ ਜਿਹੋ ਜਿਹਾ ਬੰਦਾ ਹੈਗਾ, ਬੰਦਾ ਲੋਕਾਂ ਸਾਹਮਣੇ ਉਹੋ ਜਿਹੀ ਗੱਲ ਕਰੇ ਹਨਾ, ਤਾਂ ਉਹ ਚੀਜ਼ ਲੋਕਾਂ ਨਾਲ, ਲੋਕ ਵੀ ਉਹਦੇ ਨਾਲ ਰਿਲੇਟ ਕਰਦੇ ਆ ਵੀ ਹਾਂ ਯਾਰ ਇਹ ਬੰਦਾ ਇਹੋ ਜਿਹਾ ਹੀ ਆ, ਤੇ ਜਿਵੇਂ ਬਕਵਾਸ ਕਰੀ ਜਾਂਦਾ ਜਿਹੋ ਜਿਹਾ ਹੈਗਾ ਉਹੋ ਜਿਹਾ ਬੋਲੀ ਜਾਂਦਾ। ਇਹ ਬੰਦਾ ਜਾ ਕੇ ਬੰਨ੍ਹ ਕੇ ਟੂਟੀ ਵਾਲੀ ਪੱਗ ਤੇ ਉੱਥੇ ਜਾ ਕੇ ਖੜਾ ਇਹ ਬਣੂਗਾ ਬਦਮਾਸ਼ ਵੀ ਮੈਂ ਲਿਆਓ ਫੋਨ ਕਰਾਓ ਮੈਂ ਕਰਦਾ ਗੱਲ। ਇਹ ਇਹੋ ਜਿਹੀਆਂ ਹਰਕਤਾਂ ਕਰਦਾ। ਉਹ ਹਰਕਤਾਂ ਤੋਂ ਇਹਦੀਆਂ ਤੋਂ ਚੜ੍ਹਦਾ ਗੁੱਸਾ। ਉਹ ਗੁੱਸਾ ਇਕੱਲੇ ਸਾਹਮਣੇ ਵਾਲੇ ਬੰਦੇ ਨੂੰ ਨਹੀਂ ਚੜ੍ਹਦਾ, ਉਹ ਫੋਨ ਤੇ ਜਦੋਂ ਇਹਦੀ ਵੀਡੀਓ ਆਉਂਦੀ ਉਦੋਂ ਵੀ ਚੜ੍ਹਦਾ। ਵੀ ਕੋਈ ਇਹਨੂੰ ਤਕੜੇ ਵੈਲੀਆਂ ਬੰਦਿਆਂ ਦੇ, ਕੋਈ ਗੈਂਗਸਟਰਾਂ ਦੇ ਫੋਨ ਨਹੀਂ ਆਉਂਦੇ, ਇਹਨੂੰ ਆਮ ਮੇਰੇ ਵਰਗੇ ਜਿਨ੍ਹਾਂ ਨੂੰ ਆਏਂ ਹੁੰਦਾ ਨਾ ਵੀ ਇਹ ਪਾਗਲ ਭੈਣ ਦੇਣਾ ਐਂ ਕਾਹਤੋਂ ਕਰਦਾ ਫਿਰਦਾ, ਜਣੇ ਖਣੇ ਮੁੱਦੇ 'ਚ ਜਾ ਕੇ ਉੱਥੇ ਮੂੰਹ ਚੱਕ ਕੇ ਬਹਿ ਜਾਂਦਾ। ਕੋਈ ਇਹਦਾ 1% ਵੀ ਉਸ ਚੀਜ਼ ਨਾਲ ਲੈਣ ਦੇਣ ਨਹੀਂ ਹੁੰਦਾਗਾ, ਤਾਂ ਲੋਕਾਂ ਨੂੰ ਇਹਦੀਆਂ ਗੱਲਾਂ ਤੇ ਗੁੱਸਾ ਆਉਂਦਾ ਹੈ ਵੀ ਇਹ ਸਾਲਾ ਵਿਊ ਲੈਣ ਲਈ ਉੱਥੇ ਜਾ ਵੜਿਆ, ਇਹ ਬਕਵਾਸ ਕਰਕੇ ਉੱਥੇ ਆਉਂਦਾ ਹੈ। ਜਿਹੜੀ ਬਕਵਾਸ ਇਹ ਕਰਕੇ ਆਉਂਦਾ ਹੈ ਉਹਦਾ 1% ਦਾ ਫਾਇਦਾ ਨਹੀਂ ਹੁੰਦਾਗਾ, ਤੇ ਉਹ ਜਿਹੜੀ ਬਕਵਾਸ ਇਹਨੇ ਬਕੀ ਹੁੰਦੀ ਆ ਉਹਦਾ ਉਸ ਮੁੱਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾਗਾ। ਹੁਣ ਤੂੰ ਕੁੜੀ ਦੀ ਜਾਨ ਬਚਾਉਣ ਗਿਆ ਹੋਇਆ, ਤੂੰ ਪਹਿਲਾਂ ਆਪਦੀ ਤਾਂ ਜਾਨ ਬਚਾ ਲਾ। ਉਹੀ ਗੱਲ, ਲੋਕਾਂ ਨੇ ਗਾਲਾਂ ਹੀ ਦੇਣੀਆਂ ਇਹਨੂੰ, ਤੇ ਇਹਨੂੰ ਫੋਨ ਹੀ ਕਰਨੇ ਆ ਮੁੜ ਕੇ ਵੀ ਤੂੰ ਸਾਲਿਆ ਟਿਕ ਜਾ, ਤੂੰ ਟਿਕਦਾ ਕਿਉਂ ਨਹੀਂਗਾ ਯਾਰ। ਬਈ ਇਹਦੇ ਬਾਰੇ ਮੈਂ ਕੀ ਗੱਲ ਕਰਾਂ, ਇਹਨੂੰ ਤਾਂ ਸੱਚੀ ਦੇਖ ਕੇ ਕਚੀਚੀਆਂ ਆਉਂਦੀਆਂ। ਜੇ ਕਿਤੇ ਜਿਹੜੇ ਬੰਦਿਆਂ ਨੂੰ ਇਹ ਸੱਚੀ ਸਾਹਮਣੇ ਫੇਸ ਟੂ ਫੇਸ ਟੱਕਰਦਾ ਹੋਣਾ, ਪਤਾ ਨਹੀਂ ਉਹ ਬੰਦੇ ਕਿਵੇਂ ਕੰਟਰੋਲ ਕਰਦੇ ਹੋਣੇ ਇਹਦੇ ਚਪੇੜਾਂ ਮਾਰਨ ਤੋਂ, ਕਿਉਂਕਿ ਇਹਦੀਆਂ ਹਰਕਤਾਂ ਆ, ਇਹਦੀਆਂ ਹਰਕਤਾਂ ਨਾ ਬਹੁਤ ਗਿਰੀਆਂ ਹੋਈਆਂ, ਜਿਵੇਂ 10-12 ਸਾਲਾਂ ਵਾਲੇ ਜਵਾਕ ਨਹੀਂ ਹੁੰਦੇ ਜਿਹੜੇ ਇਰੀਟੇਟ ਕਰਦੇ ਹੁੰਦੇ ਵੀ ਅੱਗੇ ਆ ਜਾਂਦੇ ਬੰਦਾ ਆਟੋਮੈਟਿਕ ਹੀ ਗੁੱਸਾ ਚੜ੍ਹਨ ਲੱਗ ਜਾਂਦਾ, ਉਹ ਹਿਸਾਬ ਹੁੰਦਾ ਇਹਦੇ ਨਾਲ। ਇਹਦੇ ਤੋਂ ਅੱਗੇ ਆਉਂਦੇ ਹਾਂ ਫਿਰ ਇਸੇ ਕੁੜੀ ਤੇ ਹੀ। ਇਹ ਨਾ ਤੁਸੀਂ ਦੇਖੋ ਇਹਦੇ 'ਚ ਚੇਂਜ ਕਿੰਨੇ ਆ ਗਏ ਜਦੋਂ ਰੁਪਈਏ ਰੁਪਏ ਇਕੱਠੇ ਕਰ ਲਏ, ਅੰਗਰੇਜ਼ੀ 'ਚ ਹੋ ਗਈ ਮੈਡਮ। ਉਹੀ ਪੱਤਰਕਾਰ ਜਿਨ੍ਹਾਂ ਨੇ ਇਹਨੂੰ ਚੱਕਿਆ, ਜਿਨ੍ਹਾਂ ਨੇ ਲੋਕਾਂ ਤਾਈਂ ਵੀਡੀਓ ਪਹੁੰਚਾਈ,
ਮੈਂ ਹੁਣੇ ਜਾ ਕੇ ਇੰਟਰਵਿਊ ਕਰਾਂਗਾ ਉਹਦਾ ਵੀ ਤੁਸੀਂ ਉਹ ਬੇਟੀ ਤੁਹਾਡਾ ਨਾਲ।
ਇੱਕ ਮਿੰਟ, ਤੁਸੀਂ ਤਾਂ ਵਿਊ ਲੈਣੇ ਨੇ ਇਹ ਤੋਂ। ਇੱਕ ਮਿੰਟ,
ਤੇ ਵੀ ਤਾਂ ਭੈਣਾ ਉਦੋਂ ਵੀ ਅਸੀਂ ਲੈ, ਜਿੱਦਣ ਤੁਹਾਡੀ ਪਹਿਲੀ ਵੀਡੀਓ ਸਭ ਤੋਂ ਪਹਿਲਾਂ ਅਸੀਂ ਕਰਕੇ ਗਏ।
ਠੀਕ ਆ, ਇੱਕ ਮਿੰਟ, ਇੱਕ ਮਿੰਟ, ਮੇਰੇ ਕੋਲ ਆਏ ਸੀ।
ਉਹ ਤੇ ਉਦੋਂ ਵੀ ਸਾਨੂੰ ਮਿਲੇ ਆ।
Just wait.
30 lakh ਲੋਕਾਂ ਨੇ ਤੁਹਾਡੀ ਵੀਡੀਓ ਦੇਖੀ ਸਾਡੀ।
30 ਲੱਖ ਲੋਕਾਂ ਨੇ ਵੇਖੀ ਆ, ਠੀਕ ਆ।
ਬਿਲਕੁਲ।
ਜੇ ਸਾਨੂੰ ਸਾਡਾ ਪਿਓ ਪਿਆਰ ਕਰਦਾ ਹੁੰਦਾ ਤੇ ਸਾਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ। ਅਸੀਂ।
ਪੱਤਰਕਾਰਾਂ ਨੂੰ ਕਹੀ ਜਾਂਦੀ ਆ ਜਸਟ ਵੇਟ, ਜਸਟ ਵੇਟ, ਤਾਂ ਇੰਗਲਿਸ਼ 'ਚ ਹੋਈ ਖੜੀ ਆ। ਬਈ ਯਾਰ ਗਲਤ ਗੱਲਾਂ ਯਾਰ ਇਹਨਾਂ ਵਾਸਤੇ ਯਾਰ, ਐਂ ਨਹੀਂ ਕਰਨਾ ਚਾਹੀਦਾ। ਅੱਜ ਤੈਨੂੰ ਰੁਪਈਆ ਇਕੱਠਾ ਹੋ ਗਿਆ, ਪੈਰ ਛੱਡਣ ਵਾਲੀ ਗੱਲ ਹੀ ਆ ਨਾ ਬਈ, ਲੋਕ ਐਂ ਪੈਰ ਛੱਡਦੇ ਹੁੰਦੇ, ਹੋਰ ਕੋਈ ਸੱਚੀ ਥੋੜਾ ਬੰਦਿਆਂ ਦੇ ਪੈਰਾਂ ਥੱਲੋਂ ਪੈਲੀਆਂ ਨਿਕਲ ਜਾਂਦੀਆਂ ਹੁੰਦੀਆਂ। ਆਹ ਹਾਲਾਤ ਹੋ ਜਾਂਦੇ ਆ ਬੰਦੇ ਦੇ ਜਦੋਂ ਬੰਦਾ ਪੈਰ ਛੱਡਦਾ ਆ। ਵੀ ਤੂੰ ਕਮਲੀ ਆ, ਤੇਰਾ ਦਿਮਾਗ 'ਚ ਫਰਕ ਹੀ ਆ। ਫਿਰ ਉਹੀ ਗੱਲ ਫਿਰ ਬੁੜੀਆਂ ਦੀ ਮੱਤ ਹੀ ਰਹਿ ਗਈ ਨਾ। ਉਹੋ ਜਿਹੀ ਉਹਦੀ ਮਾਂ ਹੋਣੀ ਆ ਜਿਹੜੀ ਉਹਨੂੰ ਕਹਿੰਦੀ ਨਹੀਂ ਕੁਛ, ਉਹਨੂੰ ਸਮਝਾਉਂਦੀ ਨਹੀਂ ਵੀ ਉਹੀ ਮੀਡੀਆ ਵਾਲੇ ਆ ਜਿਹੜਿਆਂ ਨੇ ਤੈਨੂੰ ਲੋਕਾਂ ਤੱਕ ਪਹੁੰਚਾਇਆ ਆ, ਤੈਨੂੰ ਰੁਪਈਆ ਵਰਿਆ ਆ, ਜਿਹੜੇ MLA MP ਤੈਨੂੰ ਦੇ ਕੇ ਗਏ ਆ, ਬਾਹਰੋਂ ਰੁਪਈਆ ਤੈਨੂੰ ਆਇਆ ਆ, ਤੂੰ ਉਹਨਾਂ ਨੂੰ ਕਹੀ ਜਾਂਦੀ ਆ ਵੀ ਨਾ ਮੈਂ ਤਾਂ ਜਿਹੜਾ ਕੁਛ ਬੋਲਤਾ ਬੋਲਤਾ ਕਰਕੇ ਤਾਂ ਹੀ ਚੱਲਣਗੇ। ਉਹ ਐਂ ਫਿਰ ਬਈ ਲੋਕ ਨਹੀਂ ਚੱਲਣ ਦਿੰਦੇ। ਮੈਂ ਅੜੀ ਕਰੂੰਗਾ ਕਿਸੇ ਵੀ ਗੱਲ ਤੇ ਤਾਂ ਲੋਕ ਮੈਨੂੰ ਇੰਨੇ ਟਾਈਮ 'ਚ ਮਸਲ ਕੇ ਰੱਖ ਦੇਣਗੇ। ਦੁਨੀਆ ਦੇ ਸਾਹਮਣੇ ਕਾਹਦੀ ਅੜੀ ਯਾਰ, ਹਨਾ? ਉਹ ਵੀ ਜਿੱਥੇ ਤੁਸੀਂ ਗਲਤ ਆ, ਜੇ ਬੰਦਾ ਸਹੀ ਹੋਵੇ, ਆਪਦਾ ਸੱਚਾ ਹੋਵੇ ਤਾਂ ਬੰਦਾ ਆਪਦੇ ਲਈ ਅੜਦਾ ਚੰਗਾ ਲੱਗਦਾ ਆ, ਪਰ ਇਹੋ ਜਿਹੀਆਂ ਹਰਕਤਾਂ ਪਤਾ ਨਹੀਂ ਕੀ ਚੱਕਰ ਆ ਯਾਰ। ਸਮਝਾਉਣ ਦਾ ਵੀ ਨਹੀਂ ਫਾਇਦਾ ਇਹਨੂੰ, ਕੀ ਬੁੜੀਆਂ ਵਾਲੀ ਮੱਤ ਆ ਯਾਰ। ਹੁਣ ਜੇ ਮੈਂ ਹੁਣ ਬੁੜੀਆਂ ਵਾਲੀ ਬੱਤ ਬਈ ਮੈਂ ਕਹਿ ਗਿਆ ਆ ਤੇ ਇਹਦੇ ਚ ਐਂ ਨਹੀਂ ਵੀ ਮੈਂ ਜੈਂਡਰ ਤੇ ਨਹੀਂ ਕੁਛ ਕਰਦਾ, ਕਿਉਂਕਿ ਲੋਕ ਯਾਰ ਮੇਰੀ ਇੱਕੋ ਗੱਲ ਚੱਕ ਲੈਂਦੇ ਆ। ਫਿਰ ਮੈਂ ਜਦੋਂ ਉਹਦੀ ਸਫਾਈ ਦਿੰਦਾ ਆ, ਫਿਰ ਚਾਰ ਬੰਦੇ ਹੋਰ ਮੈਨੂੰ ਆਂਹਦੇ ਆ ਬਈ ਤੂੰ ਇਸ ਐਂ ਜੈਂਡਰ ਬਾਰੇ, ਤੂੰ ਜਾਤ ਬਾਰੇ ਗੱਲ ਕਿਉਂ ਕੀਤੀ? ਹੱਥ ਜੋੜੇ ਬਈ, ਮੈਂ ਨਹੀਂ ਇਹੋ ਜਿਹੀ ਕੋਈ ਵੀ, ਮੈਨੂੰ ਜਾਤ ਨਾਲ ਮੈਨੂੰ ਜੈਂਡਰ ਨਾਲ ਕੋਈ ਚੱਕਰ ਨਹੀਂਗਾ। ਸਿਰਫ ਇੱਕ ਇੰਜੋਇਮੈਂਟ ਲਈ, ਇੱਕ ਫਨੀ ਤਰੀਕੇ ਲਈ ਤੁਹਾਡੇ ਤੱਕ ਜਿਹੜਾ ਕੁਝ ਮੇਰੇ ਮੂੰਹ ਤੇ ਆਉਂਦਾ ਆ ਮੈਂ ਬੋਲ ਦਿੰਦਾ। ਮੇਰਾ ਕੁਝ ਵੀ ਸਕ੍ਰਿਪਟਡ ਨਹੀਂ ਹੁੰਦਾ, ਯਕੀਨ ਮੰਨਿਓ ਮੈਂ ਜਿਹੜਾ ਕੁਝ ਵੀ ਬੋਲਦਾ ਆ, ਮੇਰਾ ਇੱਕ ਵੀ ਚੀਜ਼ ਲਿਖੀ ਨਹੀਂ ਹੁੰਦੀ ਕਿ ਮੇਰੇ ਅੱਗੇ ਚੱਲੀ ਜਾਂਦੀ ਹੈ ਤਾਂ ਮੈਂ ਵੇਖ ਕੇ ਬੋਲੀ ਜਾਂਦਾ। ਇਕੱਲੀ ਲਾਈਟ ਚੱਕ ਕੇ ਜ਼ਰੂਰ ਮੈਂ ਅੱਗੇ ਰੱਖ ਲੈਂਦਾ ਆ, ਹਨੇਰਾ ਜਿਹਾ ਪੈਂਦਾ ਆ, ਹੋਰ ਕਿਤੇ ਬੰਦੇ ਗਲਤੀ ਨਾਲ ਐਕਸ਼ਨ ਉਕਸ਼ਨ ਸਮਝ ਜਾਣ। ਹੁਣ ਥੋੜਾ ਜਿਹਾ ਆਉਂਦੇ ਆ ਬਈ ਸੀਰੀਅਸ ਮੁੱਦੇ ਤੇ ਆਪਾਂ। ਸਰਗੁਣ ਮਹਿਤਾ ਦਾ ਰੌਲਾ ਜਿਹਾ ਪੈ ਰੱਖਿਆ, ਸ਼ੂਟ ਚੱਲੀ ਜਾਂਦਾ ਸੀਗਾ ਤੇ ਉੱਥੇ ਉਹਨਾਂ ਨੇ ਮਹਾਰਾਜ ਦੀ ਡੰਮੀ ਬਣਾ ਕੇ ਤੇ ਲਾਵਾਂ ਫੇਰੇ ਕਰੀ ਜਾਂਦੇ ਸੀਗੇ, ਕੋਈ ਸ਼ੋਅ ਸ਼ਾਹ ਦਾ ਪਤਾ ਨਹੀਂ ਮੈਨੂੰ ਸ਼ੂਟ ਸੀਗਾ, ਤੇ ਉੱਥੇ ਸਿੰਘਾਂ ਨੇ ਜਾ ਕੇ ਉਹਨਾਂ ਤੇ ਛਾਪਾ ਮਾਰਿਆ ਤੇ ਮੀਡੀਆ 'ਚ ਵੀ ਵਾਹਵਾ ਉਹਨਾਂ ਦਾ ਤੂ ਤੂ ਮੈਂ ਮੈਂ ਹੋਈ ਤੇ ਉਹ ਬੰਦੇ ਜਸਟੀਫਾਈ ਕਰੀ ਜਾਂਦੇ ਆ ਸਰਗੁਣ ਮਹਿਤਾ ਦੀ ਟੀਮ ਵੀ ਅਸੀਂ ਤਾਂ ਕਿਹੜਾ ਮਹਾਰਾਜ ਲਿਆਂਦਾ, ਅਸੀਂ ਕਿਵੇਂ ਬੇਅਦਬੀ ਹੋ ਗਈ ਜਾਂ ਕੁਝ ਵੀ, ਹਨਾ।
ਕੋਈ ਨਹੀਂ ਜੀ।
ਭਾਜੀ, ਅਸੀਂ ਜਸਟ ਰੈਂਡਮ ਗੱਲ ਕਰਨ ਡਏ ਆਪਣੀ, ਤੁਸੀਂ ਕਿਉਂ?
ਕੋਈ ਨਹੀਂ, ਤੁਹਾਨੂੰ ਬੈਟ ਦੇ ਦਿੰਦੇ ਦੋ।
ਬਾਈਟ ਦੇ ਕੇ
ਜਰਨੈਲ ਜੀ, ਕੀ ਮਸਲਾ ਹੈ ਜਿਹੜਾ?
ਮੈਂ ਆਪਦੀ ਰਾਏ ਮੇਰੀ ਕੋਈ ਵੀ ਨਹੀਂ ਇਹਦੇ 'ਚ, ਤੁਸੀਂ ਦੱਸੋ ਜੀ ਬਈ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਆ।
ਪਰ ਮੈਂ ਪਹਿਲੂ ਦੱਸਦਾ ਆ ਦੋਨੇ ਇਹਦੇ ਚ ਆਏ ਆ। ਹੁਣ ਤੁਸੀਂ ਠੀਕ ਆ, ਮਹਾਰਾਜ ਦੀ ਡੰਮੀ ਨਹੀਂ ਬਣਾਈ ਇਹਨਾਂ ਨੇ, ਉਵੇਂ ਸਰਾਣਾ ਰੱਖ ਕੇ, ਪਰ ਪਾਲਕੀ ਤਾਂ ਹੈਗੀ ਆ, ਗੁਰਦੁਆਰਾ ਤਾਂ ਬਣਾਇਆ, ਝੰਡੇ ਲਾਏ ਆ, ਖੰਡੇ ਲਾਏ ਆ, ਨਿਸ਼ਾਨ ਸਾਹਿਬ ਉਹ ਸਾਰਾ ਭਾਵੇਂ ਉਹ ਡੰਮੀਓ ਬਣਾਇਆ, ਜਿਹੜੇ ਉੱਤੇ ਪ੍ਰਿੰਟ ਹੋਇਆ ਨਿਸ਼ਾਨ ਸਾਹਿਬ ਖੰਡਿਆਂ ਦਾ, ਉਹ ਤਾਂ ਓਰੀਜਨਲ ਆ ਨਾ। ਵੀ ਸ਼ੂਟ ਹੁੰਦਾ ਬਈ, ਮੇਰੇ ਅੱਖੀ ਵੇਖਣ ਦੀ ਗੱਲ ਆ, ਮੈਂ ਅੱਖੀ ਵੇਖਿਆ ਹੋਇਆ। ਜਿੰਨੇ ਵੀ ਸ਼ੂਟ ਵਾਲੇ ਹੁੰਦੇ, ਇਹਨਾਂ ਦੇ ਡਾਇਰੈਕਟਰ, ਪ੍ਰੋਡਿਊਸਰ ਜਿਹੜੇ ਹੁੰਦੇ ਆ ਹਨਾ, ਕੈਮਰਿਆਂ ਵਾਲੇ, ਉਹ ਮੇਰੇ ਸਾਲੇ ਸਾਰੇ ਬੀੜੀਆਂ ਤੇ ਗਿੱਝੇ ਹੋਏ ਹੁੰਦੇ ਆ। ਜਿੰਨਾ ਕੈਮਰੇ ਦਾ ਐਂਗਲ ਇੰਨਾ ਹੁਣ ਤੁਹਾਡੇ ਕੋਲੇ ਸ਼ੋਅ ਹੋਈ ਜਾਂਦਾ ਹੋਣਾ ਹਨਾ, ਇੰਨੇ ਦੇ ਵਿੱਚ ਜਿਹੜਾ ਕੁਝ ਚੱਲੀ ਜਾਂਦਾ ਉਹ ਤੁਹਾਨੂੰ ਧਾਰਮਿਕ ਦਿਖਾਈ ਜਾਂਦੇ ਆ, ਤੇ ਨਾਲ ਹੀ ਇੱਕ ਗਿੱਠ ਛੱਡ ਕੇ ਉਹਨਾਂ ਦਾ ਮੇਰੇ ਸਾਲੇ ਡਾਇਰੈਕਟਰ ਖੜੇ ਬੀੜੀਆਂ ਪੀ ਜਾਂਦੇ ਹੁੰਦੇ ਆ। ਉੱਥੇ ਹੁਣ ਧਾਰਮਿਕ ਭਾਵੇਂ ਮਹਾਰਾਜ ਨਹੀਂ ਹੈਗਾ, ਪਰ ਉੱਥੇ ਮਹਾਰਾਜ ਦੇ ਸਰੂਪ, ਰੁਮਾਲੇ, ਸਾਰਾ ਕੁਝ ਇਹਨਾਂ ਨੇ ਰੱਖ ਰੱਖਿਆ। ਕਿਉਂ ਨਹੀਂ ਗੀ ਬੇਅਬਦੀ ਯਾਰ? ਸਾਰੇ ਲਾਈਟਾਂ ਵਾਲੇ, ਕੈਮਰਿਆਂ ਵਾਲੇ, ਗੰਦੇ ਤੋਂ ਗੰਦਾ ਬੰਦਾ ਹੁੰਦਾ ਆ ਫਿਰ ਟੀਮ 'ਚ, ਤੇ ਉਹ ਬੰਦੇ ਸਾਰੇ ਉਵੇਂ ਬੂਟ ਲੈ ਕੇ, ਉਹ ਜਿਹੜਾ ਗੁਰਦੁਆਰਾ ਬਣਾਇਆ, ਪਾਲਕੀ ਬਣਾਈ, ਉਹਦੇ ਕੋਲੇ ਬੂਟ ਲੈ ਕੇ ਤੁਰੇ ਫਿਰਦੇ ਹੁੰਦੇ ਆ। ਕਿਉਂ ਨਹੀਂ ਗੀ ਬੇਅਬਦੀ ਯਾਰ? ਇਹਨਾਂ ਦੇ ਮੂੰਹ ਚੱਕ ਕੇ ਐਕਟਰ ਜਿਹੜੇ ਵਿੱਚ ਕੰਮ ਕਰਦੇ ਹੁੰਦੇ ਆ, ਪੱਗਾਂ ਬੰਨੀਆਂ ਹੋਈਆਂ ਬੰਦੇ ਹੈ, ਉਹ ਚੱਕ ਕੇ ਆ ਕੇ ਸਫਾਈਆਂ ਦੇਈ ਜਾਂਦੇ ਆ ਵੀ ਉਸ ਚੀਜ਼ ਨੂੰ ਮੰਨੋ ਨਾ ਯਾਰ ਵੀ ਗਲਤ ਆ ਯਾਰ, ਠੀਕ ਆ, ਸਾਡੇ ਤੋਂ ਗਲਤੀ ਹੋ ਗਈ, ਵੀ ਨਹੀਂ ਹੁੰਦਾ ਅੱਗੇ ਤੋਂ ਅਸੀਂ ਇਹੋ ਜਿਹਾ ਕੁਝ ਨਹੀਂ ਕਰਦੇਗੇ। ਇਹਦਾ ਜੇ ਦੂਜਾ ਪਹਿਲੂ ਦੀ ਗੱਲ ਕਰੀਏ, ਮੇਰੇ ਹਿਸਾਬ ਨਾਲ ਦੂਜਾ ਪਹਿਲੂ ਇਹ ਹੈ ਵੀ ਇਹਦੇ ਤੇ ਯਾਰ SGPC ਨੂੰ ਕੋਈ ਨਾ ਕੋਈ ਜ਼ਰੂਰ ਆਪਦਾ ਕ੍ਰਾਈਟੇਰੀਆ ਆਪਣਾ ਬਣਾਉਣਾ ਚਾਹੀਦਾ ਹਨਾ, ਕਿਉਂਕਿ ਫਿਲਮਾਂ 'ਚ ਜੇ ਬਾਲੀਵੁੱਡ 'ਚ ਵੀ ਦੇ ਆਪਣੇ ਧਰਮ ਨੂੰ, ਸਿੱਖ ਧਰਮ ਨੂੰ ਕਿਵੇਂ ਦੇ ਉੱਥੇ ਆਪਣੇ ਕਲਚਰ ਨੂੰ ਪ੍ਰਮੋਟ ਕਰਦੇ ਆ, ਤੇ ਉਹਦੇ ਵਿੱਚ ਵੀ ਗੁਰਸਿੱਖ ਬੰਦੇ ਗੁਰਦੁਆਰੇ ਤੇ ਮਹਾਰਾਜ ਦੇ ਉਹ ਫਿਲਮਾਂ ਦੇ ਵਿੱਚ ਰੋਲ ਲੈਂਦੇ ਆ। SGPC ਨੂੰ ਚਾਹੀਦਾ ਆ ਵੀ ਉਹ ਚੀਜ਼ਾਂ ਆ ਜਿਹੜੀਆਂ ਸ਼ੂਟਿੰਗ ਵਾਲਿਆਂ ਨੂੰ ਵੀ ਉਹਨਾਂ ਕੁ ਦਿੱਤਾ ਜਾਵੇ, ਉਹਨਾਂ ਨੇ ਸ਼ੂਟ 'ਚ ਦਿਖਾਉਣਾ ਹੁੰਦਾ, ਵਿਆਹ ਸ਼ਾਦੀਆਂ ਦਿਖਾਉਣੀਆਂ ਹੁੰਦੀਆਂ ਆ, ਵੀ ਉਹਨਾਂ ਦਾ ਮੈਪ ਆ ਜਿਹੜਾ, ਉਹਨਾਂ ਕੁ ਜਿਹੜਾ ਦਾਇਰਾ ਆ ਉਹਨਾਂ ਨੂੰ ਦਿੱਤਾ ਜਾਵੇ ਆਪਦੇ ਵੱਲੋਂ ਬਣਾ ਕੇ, ਵੀ ਇਹੋ ਜਿਹੀਆਂ ਥਾਵਾਂ ਤੇ ਜਾਂ ਕੁਛ ਕੁ ਜਗ੍ਹਾ ਹਨਾ ਸਿਲੈਕਟ ਕੀਤੀਆਂ ਜਾਣ ਵੀ ਇਹੋ ਜਿਹੀ ਜਗ੍ਹਾ ਤੇ ਤੁਸੀਂ ਸ਼ੂਟ ਕਰ ਸਕਦੇ ਆ, ਤਾਂ ਹੋਣਾ ਚਾਹੀਦਾ, ਕਿਉਂਕਿ ਨਹੀਂ ਤਾਂ ਫਿਰ ਸ਼ੂਟਿੰਗ ਵਾਲੇ ਕਿਵੇਂ ਕਰਨਗੇ ਹਨਾ। ਉਹ ਵੀ ਚਲੋ ਉਹਨਾਂ ਦੀ ਰੋਜੀ ਰੋਟੀ, ਉਹਨਾਂ ਦਾ ਕੰਮ ਆ, ਉਹਨਾਂ ਨੇ ਕਰਨਾ ਆ। ਜੇ ਆਪਾਂ ਬੰਦ ਕਰਦੇ ਆ ਵੀ ਤੁਸੀਂ ਸਾਡਾ ਸਿੱਖ ਕਲਚਰ ਦਿਖਾਉਣਾ ਹੀ ਨਹੀਂ, ਗੁਰਦੁਆਰੇ ਦਾ ਜਾਂ ਮਹਾਰਾਜ ਦਾ ਕੋਈ ਸੀਨ ਹੀ ਨਾ ਪਾਓ, ਤਾਂ ਉਹ ਚੀਜ਼ ਵੀ ਗਲਤ ਆ। ਇਹਦਾ ਜਿਹੜਾ ਰਿਜ਼ਲਟ ਆ ਉਹ ਤੁਸੀਂ ਦੱਸੋ ਜੇ ਬਈ ਵੀ ਕੌਣ ਸਹੀ ਹੈ ਇਹਨਾਂ ਚੋਂ, ਕੌਣ ਗਲਤ ਆ ਹਨਾ। ਵੀ ਉਹਨਾਂ ਦੀ ਸ਼ੂਟਿੰਗ ਵੀ ਚੱਲੀ ਜਾਂਦੀ ਸੀ, ਦੋਵੇਂ ਪਾਸੇ ਹੀ ਆ ਗੱਲ ਯਾਰ, ਮੈਂ ਨਹੀਂ ਕੋਈ ਆਪਦੇ ਰਾਏ ਦਿੰਦਾ ਗਾ। ਤੇ ਹੁਣ ਆਉਂਦੇ ਆ ਮੇਨ ਗੱਲ ਤੇ। ਐਲਵਿਸ਼ ਯਾਦਵ ਮੁੰਡਾ ਆ, ਪਹਿਲਾਂ ਵੀ ਆਪਾਂ ਇੱਕ ਦੋ ਵਾਰੀ ਗੱਲ ਕਰ ਰੱਖੀ ਆ, ਬਹੁਤ ਉਹਦੇ ਯਾਰ ਲੋਕ ਇੰਨੇ ਭੈਣ ਦੇ ਯਾਰ ਕੁੱਤੇ ਆ ਨਾ, ਮੇਰੇ ਕਮੈਂਟਾਂ 'ਚ ਆ ਜਾਂਦੇ ਆ ਊਂ ਹੀ ਬਿਨਾਂ ਗੱਲ ਤੋਂ। ਉਹ ਬੰਦੇ ਨੇ ਨਾ ਅੱਜ ਤੋਂ 8-10 ਮਹੀਨੇ ਪਹਿਲਾਂ ਚੰਡੀਗੜ੍ਹ ਦੇ ਵਿੱਚ ਇੱਕ ਕਮੈਂਟ ਪਾਸ ਕੀਤਾ ਸੀਗਾ, ਬਾਬਾ ਦੀਪ ਸਿੰਘ ਦੀ ਫੋਟੋ ਲੱਗੀ ਵੀ ਸੀ, ਉਹਦੇ ਥੱਲੇ ਲਿਖਿਆ ਹੋਇਆ ਸੀ ਹੈ ਕੋਈ ਹੋਰ, ਤੇ ਉਹਨੇ ਆਪਦੀ ਵੀਡੀਓ ਬਣਾ ਕੇ ਕਿਹਾ ਸੀ ਹਾਂ ਹਮ ਹੈ। ਉਹਨੂੰ ਚਗਲ ਨੂੰ ਇਹ ਨਹੀਂ ਪਤਾ ਵੀ ਮੈਂ ਕਹੀ ਕੀ ਜਾਂਦਾ। ਤੇ ਅੱਜ ਤੋਂ 8 ਮਹੀਨੇ ਪਹਿਲਾਂ ਜਿੱਦੇ ਉਹਦੀ ਉਹ ਵੀਡੀਓ ਆਈ ਸੀ ਨਾ, ਮੇਰੇ ਕੋਲੇ ਪਹੁੰਚੀ ਸੀ, ਮੈਂ ਉਦੋਂ ਹੀ ਚੀਜ਼ ਦਾ ਜਵਾਬ ਦਿੱਤਾ ਸੀ, ਪਰ ਆਪਣੇ ਲੋਕ ਉਹੋ ਜਿਹੀ ਚੀਜ਼ ਨੂੰ ਸ਼ੇਅਰ ਨਹੀਂ ਕਰਕੇ ਰਾਜੀ। ਮੈਨੂੰ ਸਗੋਂ ਰੋਕਣ ਵਾਲੇ ਆ ਗਏ ਵੀ ਤੁਮ ਹੋ ਇਹ ਕੈਸੇ ਇਹ ਵੋ। ਹਿੰਦੀ ਵਾਲੇ ਬੰਦੇ ਮੇਰੇ ਆ ਕੇ ਕਮੈਂਟ ਕਰੀ ਜਾਂਦੇ, ਤੇ ਆਪਣੇ ਵਾਲੇ ਬੰਦਿਆਂ ਨੇ ਉਹ ਵੀਡੀਓ ਸ਼ੇਅਰ ਨਹੀਂ ਕੀਤਾ ਹੈਗਾ ਵੀ ਲੋਕਾਂ ਤੱਕ ਪਹੁੰਚ ਸਕੇ ਜਾਂ ਉਸ ਬੰਦੇ ਤੱਕ ਹੀ ਪਹੁੰਚ ਸਕੇ ਇਕੱਲੀ ਵੀਡੀਓ ਉਹ, ਤੇ ਉਹਨੂੰ ਵੀ ਅਕਲ ਆ ਜਾਂਦੀ ਜਾਂ ਇੰਨਾ ਹੀ ਉਹਨੂੰ ਪਤਾ ਲੱਗ ਜਾਂਦਾ ਵੀ ਬਈ ਮੈਂ ਗਿਆ ਸੀ ਉੱਥੇ ਤੇ ਮੈਂ ਜੇ ਆਹ ਕਰਤੂਤ ਕਰਕੇ ਆਇਆ ਤਾਂ ਇਹ ਗਲਤ ਕਰਕੇ ਆਇਆ, ਉਹ ਬੰਦੇ ਨੂੰ ਕੰਨ ਹੋ ਜਾਂਦੇ। ਆਹ ਚੱਲਦੀ ਹੋਣੀ, ਤੁਸੀਂ ਦੇਖ ਲਈ ਹੋਣੀ ਆ ਉਹ ਵੀਡੀਓ। ਆ ਦੁਬਾਰਾ ਉੱਠਿਆ ਆ, ਸਿੰਘ ਬੈਠਾ ਆ, ਉਹਨੂੰ ਜਵਾਬ ਦੇਈ ਜਾਂਦਾ ਆ।
ਖਾਲਸਾ ਜੀ, ਇੱਕ ਵੀਡੀਓ ਭੇਜੀ ਹੈ, ਉਹਦਾ ਵਿੱਚ ਯਾਦ
ਇਹੀ ਮੁੱਦਾ ਅੱਜ ਤੋਂ 6 ਮਹੀਨੇ 7 ਮਹੀਨੇ ਪਹਿਲਾਂ ਜਦੋਂ ਉਹ ਟਾਈਮ ਸੀਗਾ, ਜਦੋਂ ਉਹ ਚੀਜ਼ ਬੋਲੀ ਗਈ ਸੀ ਬਈ, ਮੈਂ ਉਦੋਂ ਹੀ ਉਠਾਇਆ ਸੀਗਾ, ਉਦੋਂ ਹੀ ਮੈਂ ਬੋਲਿਆ ਸੀਗਾ, ਹਨਾ।
ਤੇ ਹੁਣ ਇੱਥੋਂ ਅੱਗੇ ਹੋਰ ਲਿੰਕ ਖੋਲਾਂਗੇ, ਗੱਲ ਪਤਾ ਲੱਗ।
ਸੋ ਲੋਕ ਤੁਹਾਨੂੰ ਚਾਹੀਦਾ ਬਈ ਸਪੋਰਟ ਕਰਿਆ ਕਰੋ ਬੋਲਣ ਲੱਗੇ, ਕਿਉਂਕਿ ਨਾ ਲੋਕ ਗਾਲਾਂ ਕੱਢਣ ਵਾਲੇ ਵਾਧੂ ਆ ਜਾਂਦੇ ਆ। ਲੋਕ ਬੋਲਣ ਲੱਗੇ ਨਹੀਂ ਵੇਂਹਦੇ ਕਿ ਵੀ ਇਸ ਗੱਲ ਦਾ ਮਤਲਬ ਕੀ ਆ ਜਾਂ ਇਹਨੇ ਬੋਲਿਆ ਕੀ ਆ, ਉਹ ਸੁਣਦੇ ਨਹੀਂ ਪੂਰੀ ਗੱਲ, ਵਿੱਚੋਂ ਇੱਕ ਵਰਡ ਚੱਕ ਲੈਣਗੇ, ਉਹਦੇ ਮਗਰ ਲੱਗ ਜਾਂਦੇ ਆ। ਚੀਜ਼ਾਂ ਨੂੰ ਜਾਂ ਸਹੀ ਚੀਜ਼ਾਂ ਨੂੰ ਬਈ ਪ੍ਰਮੋਟ ਕਰਿਆ ਕਰੋ। ਆਪਣਾ ਹਰ ਇੱਕ ਲਈ ਬੋਲਣਾ ਜਾਂ ਹਰ ਇੱਕ ਮੁੱਦੇ ਤੇ ਬੋਲਣਾ ਔਖਾ ਨਹੀਂਗਾ, ਕਿਉਂਕਿ ਮੈਨੂੰ ਪਤਾ ਹੈ ਮੈਂ ਉਹਦਾ ਨੰਬਰ ਦੇ ਬੈਠਾ ਕਮੈਂਟਾਂ 'ਚ 40-45% ਨੈਗੇਟਿਵ ਫੋਨ ਹੀ ਆਉਂਦੇ ਆ। ਲੇਕਿਨ ਮੈਨੂੰ ਐਂ ਹੁੰਦਾ ਵੀ ਚੱਲ ਕੋਈ ਨਹੀਂ, ਇਲਤਾਂ ਹੋਈ ਜਾਂਦੀਆਂ, ਕੋਈ ਨਹੀਂ, ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ, ਮੇਰੀ ਇਹੀ ਰਿਕੁਐਸਟ ਆ ਹੱਥ ਜੋੜ ਕੇ। ਤੇ ਚਲੋ ਠੀਕ ਆ ਬਈ, ਇੱਥੇ ਹੀ ਕਰਦੇ ਆ ਵੀਡੀਓ ਖਤਮ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਤੇ ਕੁਝ ਵੀ ਬੋਲਣ ਤੋਂ ਪਹਿਲਾਂ ਬਈ ਫਿਰ ਮੈਨੂੰ ਪੁੱਛ ਲਿਆ ਕਰੋ, ਮੈਂ ਤੁਹਾਨੂੰ ਜਵਾਬ ਦੇਣ ਨੂੰ ਤਿਆਰ ਆ। ਮੈਂ ਅੱਗੇ ਵੀ ਆਣਾ ਹੁੰਦਾ, ਮੈਨੂੰ 15 ਵਾਰੀ ਪੁੱਛੋ, 1500 ਵਾਰੀ ਪੁੱਛੋ, ਗੱਲ ਮੈਂ ਕੀਤੀ ਆ, ਮੈਂ ਬੋਲਿਆ, ਮੈਂ ਉਹ ਕਲੈਰੀਫਿਕੇਸ਼ਨ ਦੇਣ ਨੂੰ ਤਿਆਰ ਆ ਵੀ ਮੈਂ ਕਿਉਂ ਬੋਲਿਆ ਆ ਤੇ ਕਿਹੜੇ ਵੇ ਨਾਲ ਬੋਲਿਆ ਆ, ਹਨਾ। ਜੇ ਫਿਰ ਵੀ ਤੁਹਾਨੂੰ ਗਲਤ ਲੱਗੇ ਤਾਂ ਫਿਰ ਤੁਹਾਡੇ ਕੋਲੇ ਰਾਈਟ ਹੈਗਾ, ਤੁਸੀਂ ਕੁਝ ਵੀ ਬੋਲ ਸਕਦੇ ਆ। ਓਕੇ, ਤੇ ਚਲੋ ਸ਼ੇਅਰ ਕਰ ਦਿਓ ਵੀਡੀਓ, ਜਰੂਰ ਕਰਿਓ ਜੇ ਬਈ। ਕੀ ਕੁਛ ਚੱਲੀ ਜਾਂਦਾ ਯਾਰ, ਲੋਕ ਪਾਗਲ ਹੋਏ ਪਏ ਆ। ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤਾਈਂ ਪਹੁੰਚ ਸਕੇ, ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਓਕੇ ਬਈ, thank you, ਮਿਲਦੇ ਆ।